ਪਰ ਆ ਜਿਹੜੇ ਪਰਚੇ ਪੁਰਚੇ ਦਰਜ ਹੋਣ ਦੇ ਨਾਲ ਤੁਹਾਡੇ ਵਰਕਰ ਪਿਛਾਂਹ ਨੂੰ ਹਟੇ ਨੇ ਜਾਂ ਕੋਈ ਫਰਕ ਪਿਆ, ਤਾਂ ਹੀ ਫਿਰ ਤੁਸੀਂ ਮੈਦਾਨ ਦੇ ਵਿੱਚ ਆ ਕੇ ਖੜੇ ਹੋਏ ਹੋ ਨਾ?
ਅਸੀਂ ਤੇ ਵੈਸੇ ਹੀ ਨਹੀਂ ਇਸ ਇਲਾਕੇ ਦੇ ਲੋਕ ਡਰਦੇ, ਤੇ ਜਦੋਂ ਸਾਡਾ ਜਰਨੈਲ ਹੀ ਨਾਲ ਖੜ ਗਿਆ, ਮੈਂ ਕਹਿੰਦਾ ਜੀ ਧਰਨਾ ਜ਼ਰੂਰ ਪਰਚੇ ਕੈਂਸਲ ਕਰਨ ਲਈ ਦੇਤਾ ਹੋਊਗਾ, ਪਰ ਮੈਂ ਇੱਥੇ ਤੁਹਾਡੇ ਟੀਵੀ ਤੇ ਕਹਿਣਾ ਜੀ, ਮੈਂ ਕਹਿੰਦਾ ਜੀ ਜਿਹੜਾ ਮਰਜ਼ੀ ਪਰਚਾ ਦੇ ਲਓ, ਤੁਸੀਂ ਝੁਕਾ ਕੇ ਵੇਖ ਲਓ ਕਿ ਇਹਨਾਂ ਪਰਚਿਆਂ ਤੋਂ ਅਸੀਂ ਡਰਦੇ ਹਾਂ। ਕੋਈ ਪਰਚਿਆਂ ਤੋਂ ਨਹੀਂ ਡਰਦਾ ਜੀ ਇਸ ਇਲਾਕੇ 'ਚ।
ਤੁਸੀਂ ਇਸ ਧਰਨੇ ਨੂੰ ਕਾਮਯਾਬ ਧਰਨਾ ਮੰਨਦੇ ਹੋ ਫਿਰ?
ਜ਼ਿੰਦਗੀ ਦੇ ਵਿੱਚ ਜਾਂ ਇਤਿਹਾਸ ਗੱਲ ਇਹ ਆ ਜੀ, ਜਦੋਂ ਵਰਕਰਾਂ ਦੇ ਨਾਲ ਐਵੇਂ ਲੀਡਰ ਖੜ ਜੇ ਤੇ ਜਿਹੜਾ ਵਰਕਰ ਡੋਲ ਰਿਹਾ ਉਹ ਵੀ ਮੇਰਾ ਖਿਆਲ ਹੈ ਐਡਾ ਐਡਾ ਹਿੱਕ ਚੌੜੀ ਹੋ ਜਾਂਦੀ ਜੀ, ਮੇਰਾ ਪ੍ਰਧਾਨ ਮੇਰੇ ਨਾਲ ਖੜਾ, ਸਾਡਾ ਲੀਡਰ ਸਾਡੇ ਨਾਲ ਖੜਾ, ਤੇ ਇਹਨਾਂ ਤੋਂ ਅਸੀਂ ਕਿੱਥੇ ਡਰਦੇ ਹਾਂ।
ਹੂੰ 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 ਹੂੰ
ਬਾਕੀ ਇੱਕ ਗੱਲ ਮੈਂ ਹੋਰ ਕਹੂੰਗਾ ਜੀ, ਇਹ ਵੀ ਰਵਾਇਤ ਹੁਣ ਬਣ ਗਈ, ਕਦੀ ਇਸ ਇਲਾਕੇ 'ਚ, ਚਲੋ ਇਲਾਕਾ ਸਾਰਾ ਹੀ ਪੰਜਾਬ ਬੜੇ ਅਣਖੀਆਂ ਦਾ ਇਲਾਕਾ ਜੀ, ਪੰਜਾਬ ਧਰਤੀ ਅਣਖੀਆਂ ਦੀ ਆ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਕਦੀ ਇੱਥੇ ਅਸੀਂ ਜਨਾਨੀਆਂ ਤੇ ਪਰਚੇ ਕਰਾਉਂਦਾ ਨਹੀਂ ਸੀ ਕਿਸੇ ਨੂੰ ਵੇਖਿਆ।
ਹੂੰ ਜੀ ਜੀ ਹੂੰ ਹੂੰ ਹੂੰ
ਆ ਪਹਿਲੀ ਵਾਰੀ ਆ ਜੀ ਸਾਡੀ ਬੀਬਾ ਕੰਚਨਪ੍ਰੀਤ ਕੌਰ ਆ, ਉਹਨਾਂ ਦੇ ਉੱਤੇ ਬਿਲਕੁਲ ਬੇਤੁਕਾ, ਬਿਲਕੁਲ ਬੋਗਸ ਪਰਚਾ ਬਣਾ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਤੁਹਾਨੂੰ ਪਤਾ ਲੱਗ ਗਿਆ ਹੋਊ, ਅੱਜ ਉੱਥੇ ਉਹ ਮੀਡੀਆ ਦੇ ਮੁਖਾਤਬ ਵੀ ਹੋਏ ਆ।
ਹੂੰ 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 ਹੂੰ
ਇਹ ਤਾਂ ਬੀਬੀਆਂ ਨਹੀਂ ਡਰਦੀਆਂ ਜੀ, ਬੰਦਿਆਂ ਨੂੰ ਤੁਸੀਂ ਕੀ ਡਰਾਉਣਾ ਆ।
ਹੂੰ।